ਸਮਾਨ ਤੇਰਾ ਬਹੁਤ ਵਧੀਆ। ਆਇਓ ਵੀਰ ਬਣ ਕੇ ਉਰੇ ਮਿੰਟ ਮਿੰਟ ਤੇ ਬੋਲਦੀ ਹੈ ਵੀਰ ਦਾ। ਵੀਰ ਜੀ, ਬੇਨਤੀ ਆ ਪੰਜਾਬੀ ਭਰਾਵਾਂ ਨੂੰ ਵੀ ਪਹਿਲਾਂ ਤਾਂ ਪੰਜਾਬੀ ਭਰਾ ਆਪ ਕੰਮ ਕਰੋ, ਆਪਣੇ ਹੱਥੀਂ ਕੰਮ ਕਰੋ। ਨੌਜਵਾਨ ਵੀਰ ਬਾਹਰ ਦੀ ਦੌੜ ਨੂੰ ਭਜਾਓ, ਬਾਹਰ ਵੀ ਜਾ ਕੇ ਆਪਾਂ ਇਹੀ ਕੰਮ ਕਰਦੇ ਹਾਂ। ਆ ਪੰਜਾਬੀ ਵੀਰ ਦੀ ਖੰਨੇ ਰੇਹੜੀ ਲੱਗੀ। ਅੱਜ ਮੈਂ ਖੰਨੇ ਸਾਰੇ ਗੇੜਾ ਕੱਢਿਆ, ਅੱਜ ਦੇਖ ਕੇ ਵੀ ਕਹਿੰਦੇ ਨੇ ਭਈਏ ਭਜਾਓ, ਪੰਜਾਬ ਬਚਾਓ। ਭਈਏ ਭਜਾਉਣ ਦੀ ਲੋੜ ਨਹੀਂ, ਆਪਾਂ ਨੂੰ ਕੰਮ ਕਰੋ, ਆਪੇ ਭੱਜ ਜਾਣਾ ਉਹਨਾਂ ਨੇ। ਕੰਮ ਤਾਂ ਆਪਾਂ ਕਰਨਾ ਨਹੀਂ ਕੋਈ। ਇੱਥੇ ਸੌ ਰੇਹੜੀ ਦੇ ਵਿੱਚੋਂ ਨੜਿੰਨਵੇਂ ਰੇਹੜੀਆਂ ਭਈਆਂ ਦੀਆਂ ਨੇ ਤੇ ਇੱਕ ਰੇਹੜੀ ਮੈਨੂੰ ਪੰਜਾਬੀ ਸਰਦਾਰ ਵੀਰ ਦੀ ਮਿਲੀ ਆ। ਹੁਣ ਵੀਰ ਤੋਂ ਸਮਾਨ ਵੀ ਖਰੀਦਿਆ, ਵੀਰ ਅੰਮ੍ਰਿਤਧਾਰੀ ਵੀਰ ਨੇ, ਇਹਨਾਂ ਨੇ ਵੀ ਇਹਨਾਂ ਤੋਂ ਸਬਜ਼ੀ ਖਰੀਦੀ ਆ, ਇਹ ਸਰਦਾਰ ਜੀ ਨੇ ਵੀ। ਤੇ ਅਸੀਂ ਸਰਦਾਰ ਭਾਈਆਂ ਨੂੰ ਬੇਨਤੀ ਕਰਦੇ ਮੈਂ ਆਪਣਾ ਸਰਦਾਰ ਭਾਈ ਦੇਖ ਕੇ ਉਸ ਦੀ ਰੇਹੜੀ ਤੋਂ ਹੀ ਜਾਂ ਉਹਦੀ ਦੁਕਾਨ ਤੋਂ ਹੀ ਸਮਾਨ ਖਰੀਦਿਆ ਕਰੋ। ਅੱਗੇ ਦੀਵਾਲੀ ਆ ਰਹੀ ਆ, ਦੀਵਾਲੀ ਨੂੰ ਵੀ ਆਪਾਂ ਸਾਰੀ ਖਰੀਦਦਾਰੀ ਸਰਦਾਰ ਭਾਈਆਂ ਤੋਂ ਹੀ ਕਰਨੀ ਆ, ਤਾਂ ਕਿ ਸਾਡੇ ਸਰਦਾਰ ਭਾਈ ਕੰਮ ਕਰਨ ਲੱਗਣ, ਸਾਡੇ ਨੌਜਵਾਨ ਬੱਚੇ ਕੰਮ ਕਰਨ ਲੱਗਣ, ਬਾਹਰ ਨੂੰ ਨਾ ਭੱਜਣ, ਸਾਡੇ ਕੋਲ ਨੌਜਵਾਨੀ ਸਾਡੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।